ਮੇਰੇ ਪਿੱਛੇ ਜਿਹੜਾ ਬੂਟਾ ਦੇਖ ਰਹੇ ਹੋ, ਇਹ ਹੈਗਾ ਪਪੀਤਾ ਰੈੱਡ ਲੇਡੀ 786। ਪਿਛਲੇ ਸਾਲ ਆਪਾਂ ਇਹ ਸਤੰਬਰ ਤੇ ਅਕਤੂਬਰ ਦੇ ਮਹੀਨੇ ਦੇ ਦੌਰਾਨ ਬੂਟੇ ਲਾਏ ਸੀਗੇ ਤੇ ਇਸ ਵਾਰੀ ਆਪਣੇ ਕੋਲ ਥੋੜ੍ਹੇ ਜਿਹੇ ਬੂਟੇ ਤਿਆਰ ਹੋ ਸਕਿਆ। ਪਪੀਤਾ ਰੈੱਡ ਲੇਡੀ 786 ਵਧੀਆ ਬੀਜ ਲੱਗਿਆ ਹੋਇਆ ਹੈਗਾ ਤੇ ਜਿਹੜੇ ਨਤੀਜੇ ਆ ਪਹਿਲਾਂ ਕਾਫੀ ਦੋਸਤਾਂ ਤੋਂ ਵਧੀਆ ਇਹਦੇ ਜਿਹੜੇ ਮਿਲੇ ਹੈਗੇ। ਆਪਣੇ ਕੋਲ ਵੀ ਥੋੜ੍ਹਾ ਬਹੁਤਾ ਫਲ ਆਇਆ, ਪਰ ਆਪਣੇ ਕੋਲ ਨਹਿਰੀ ਪਾਣੀ ਇਹ ਤੋਂ ਪਹਿਲਾਂ ਹੈ ਨਹੀਂ ਸੀਗਾ। ਨਹਿਰੀ ਪਾਣੀ ਵੀ ਕਾਫੀ ਜਿਹੜਾ ਇਹਦੇ ਲਈ ਜ਼ਰੂਰੀ ਹੋ ਜਾਂਦਾ। ਜਿੱਥੇ ਨਹਿਰੀ ਪਾਣੀ ਤੇ ਚੰਗੀ ਮਿੱਟੀ ਆ, 8 ਮਹੀਨਿਆਂ ਬਾਅਦ ਪੂਰਾ ਵਧੀਆ ਫਲ ਦੇਣਾ ਬੂਟਾ ਇਹ ਸ਼ੁਰੂ ਕਰ ਦਿੰਦਾ ਹੈਗਾ। ਇਹਨੂੰ ਲਾਉਣ ਦੇ ਸਮੇਂ ਬਾਰੇ ਜਿਵੇਂ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹੈਗੇ ਕਿ ਤੁਸੀਂ ਸਤੰਬਰ ਅਕਤੂਬਰ ਦੇ ਮਹੀਨੇ ਦੌਰਾਨ ਇਹਨੂੰ ਲਾ ਸਕਦੇ ਹੋ। ਤੇ ਜਿਹੜੀ ਖਾਸ ਗੱਲ ਹੈਗੀ ਧਿਆਨਯੋਗ ਰੱਖਣ 'ਚ, ਉਹ ਹੈਗੀ ਕਿ ਤੁਸੀਂ ਜਦੋਂ ਦਸੰਬਰ ਜਨਵਰੀ 'ਚ ਠੰਡ ਪੈਂਦੀ ਹੈਗੀ, ਤੁਸੀਂ ਨਵੰਬਰ ਦੇ ਅੰਤ ਤੋਂ ਹੀ ਲਾ ਲਓ, ਉਦੋਂ ਤੁਸੀਂ ਕੁਛ ਕੁ ਡੰਡੇ ਇਹਦੇ ਦੁਆਲੇ ਲਾ ਕੇ ਤੇ ਇਹਨੂੰ ਪਰਾਲੀ ਦੇ ਨਾਲ ਢੱਕ ਦੇਣਾ ਗਾ। ਪਹਿਲੇ ਸਾਲ ਤੁਹਾਨੂੰ ਢੱਕਣਾ ਪਊਗਾ, ਬਾਕੀ 2-3 ਸਾਲ ਇਹ ਫਲ ਦਿੰਦਾ ਰਹਿੰਦਾ ਗਾ। 3 ਕੁ ਸਾਲ ਦੀ ਏਜ ਹੁੰਦੀ ਹੈ ਇਹਦੀ। ਤੇ ਢੱਕਣ ਦੇ ਨਾਲ ਕੀ ਹੁੰਦਾ ਕਿ ਕੋਰੇ ਤੋਂ ਇਹਦੀ ਬਚਤ ਹੋ ਜਾਂਦੀ ਹੈ। ਕੋਰਾ ਇਹ 'ਤੇ ਇਫੈਕਟ ਤਾਂ ਜ਼ਿਆਦਾ ਪਾਉਂਦਾ ਕਿਉਂਕਿ ਇਹਦੇ ਪੱਤੇ ਚੌੜੇ ਹੁੰਦੇ ਹੈਗੇ। ਪੱਤਿਆਂ ਦੇ ਉੱਪਰ ਕੋਰਾ ਪੈਣ ਦੇ ਨਾਲ ਜਿਹੜੇ ਪੱਤੇ ਜਲਦੀ ਸੁੱਕ ਜਾਂਦੇ ਆ ਤੇ ਬੂਟੇ ਦੀ ਖੁਰਾਕ ਬਣਨੀ ਜਿਹੜੀ ਬੰਦ ਹੋ ਜਾਂਦੀ ਹੈ। ਸੋ ਕੋਰੇ ਤੋਂ ਬਚਾਉਣਾ ਇਹਨੂੰ ਦਸੰਬਰ ਜਨਵਰੀ ਦੇ ਦੌਰਾਨ ਕਾਫੀ ਜ਼ਰੂਰੀ ਹੋ ਜਾਂਦਾ ਹੈਗਾ। ਬਾਕੀ ਇਸ ਤੋਂ ਇਲਾਵਾ ਪਪੀਤੇ ਦੇ ਜੜ ਦੇ ਨਾਲ ਪਾਣੀ ਨਹੀਂ ਲੱਗਣਾ ਚਾਹੀਦਾ। ਜੇ ਜੜ ਦੇ ਨਾਲ ਪਾਣੀ ਲੱਗੂ ਤਾਂ ਜੜ ਗਲਣ ਰੋਗ ਪੈਂਦਾ। ਪਪੀਤੇ ਦੇ ਨੇੜੇ ਜਿਹੜੀਆਂ ਸਬਜ਼ੀਆਂ ਜਿਨ੍ਹਾਂ ਨੂੰ ਪੱਤਾ ਮਰੋੜ ਰੋਗ ਪੈਂਦਾ, ਜਿਵੇਂ ਕਿ ਟਮਾਟਰ ਹੋ ਗਿਆ, ਮਿਰਚ ਹੋ ਗਈ, ਇੱਦਾਂ ਦੀਆਂ ਜਿਹੜੀਆਂ ਸਬਜ਼ੀਆਂ ਦੇ ਬੂਟੇ ਜੇ ਪਪੀਤੇ ਨੇੜੇ ਲਾਉਂਗੇ ਤਾਂ ਉਹ ਵੀ ਰੋਗ ਜਿਹੜਾ ਪਪੀਤੇ 'ਤੇ ਤੁਹਾਡੇ ਆ ਜਾਂਦਾ ਹੈਗਾ। ਕਾਫੀ ਵੀਰਾਂ ਦਾ ਜਿਹੜਾ ਕਹਿਣਾ ਹੁੰਦਾ ਕਿ ਜਿਹੜਾ ਪੱਤਾ ਮਰੋੜ ਰੋਗ ਆ ਉਹ ਦੇਸੀ ਵੈਰਾਈਟੀਆਂ ਨੂੰ ਘੱਟ ਆਉਂਦਾ ਗਾ ਤੇ ਜਿਹੜੀ ਇਹਨੂੰ ਜ਼ਿਆਦਾ ਆਉਂਦਾ ਗਾ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਦੇਸੀ ਵੈਰਾਈਟੀਆਂ ਨੂੰ ਵੀ ਉਨਾ ਕੁ ਆਉਂਦਾ ਗਾ, ਪਰ ਜਿਹੜਾ ਝਾੜ ਦਾ ਇਹਨਾਂ ਦਾ ਅੰਤਰ ਦੇਸੀ ਵੈਰਾਈਟੀਆਂ ਨਾਲੋਂ ਬਹੁਤ ਜ਼ਿਆਦਾ ਹੈਗਾ। ਲਗਭਗ 80-90 ਕਿੱਲੋ ਝਾੜ ਤੁਹਾਨੂੰ ਇੱਕ ਸਾਲ ਦਾ ਜਿਹੜਾ ਇਹ ਬੂਟਾ ਦੇ ਜਾਂਦਾ ਹੈਗਾ, ਜੇ ਤੁਸੀਂ ਸਹੀ ਕੇਅਰ ਇਹਦੀ ਕਰਦੇ ਹੋਗੇ, ਜਿੱਥੇ ਕਿ ਦੇਸੀ ਪਪੀਤੇ ਦੇ ਉੱਪਰੋਂ ਤੁਹਾਨੂੰ ਕੁਛ ਕੁ ਪੀਸ ਹੀ ਜਿਹੜੇ ਮਿਲਦੇ ਹੈਗੇ। ਮੈਂ ਨਹੀਂ ਕਹਿੰਦਾ ਕਿ ਦੇਸੀ ਕਿਸਮਾਂ ਨਾ ਲਾਓ, ਪਰ ਜੇ ਝਾੜ ਦੇ ਪਰਪਸ ਲਈ ਜਾਂ ਇੱਕ ਬੂਟੇ ਤੋਂ ਜ਼ਿਆਦਾ ਫਲ ਲੈਣ ਲਈ ਤੁਸੀਂ ਲਾਉਣਾ ਚਾਹੁੰਦੇ ਹੋ ਤਾਂ ਇਹ ਕਿਸਮ ਜਿਹੜੀ ਲਾ ਸਕਦੇ ਹੋਗੇ। ਇਹਦੇ ਬੂਟੇ ਆਪਣੇ ਕੋਲੇ ਹੁਣ ਫਾਰਮ 'ਤੇ ਮੌਜੂਦ ਨੇਗੇ। ਲਗਭਗ 80 ਕੁ ਬੂਟੇ, 70 ਕੁ ਬੂਟੇ ਹੀ ਜਿਹੜੇ ਹੋਣਗੇ ਆਪਣੇ ਕੋਲੇ। ਤੇ ਤੁਸੀਂ ਸਕਰੀਨ 'ਤੇ ਆਪਾਂ ਨੰਬਰ ਦੇ ਦਿੰਦੇ ਹਾਂ, ਉਹਦੇ 'ਤੇ ਸੰਪਰਕ ਕਰਕੇ ਤੁਸੀਂ ਸਾਡੇ ਕੋਲੋਂ ਆ ਕੇ ਫਾਰਮ ਦੇ ਉੱਪਰੋਂ ਲਿਜਾ ਸਕਦੇ ਹੋਗੇ। ਪਹੁੰਚ ਦਾ ਫਿਲਹਾਲ ਕੋਈ ਪ੍ਰਬੰਧ ਨਹੀਂ ਹੈਗਾ, ਤੁਹਾਨੂੰ ਫਾਰਮ ਤੋਂ ਹੀ ਆ ਕੇ ਲੈ ਕੇ ਜਾਣੇ ਪੈਣਗੇ। ਰੈੱਡ ਲੇਡੀ 786 ਵੈਰਾਈਟੀ ਦੀ ਆਪਣੀ ਜਿਹੜੀ ਗਾਰੰਟੀ ਹੋਊਗੀ, ਜੇਕਰ ਤੁਸੀਂ ਬੂਟਾ ਸਾਂਭ ਲੈਂਦੇ ਹੋ, 8 ਮਹੀਨੇ ਤੱਕ ਵਧੀਆ ਦੇਖਭਾਲ ਕਰ ਲੈਂਦੇ ਹੋ, ਤਾਂ 8ਵੇਂ ਮਹੀਨੇ ਹੀ ਤੁਹਾਨੂੰ ਜਿਹੜਾ ਉਹਦੇ ਤੋਂ ਫਲ ਮਿਲਣਾ ਸ਼ੁਰੂ ਹੋ ਜਾਊਗਾ। ਫਲ ਪੱਕਣ ਦੀਆਂ ਨਿਸ਼ਾਨੀਆਂ, ਜਦੋਂ ਹਲਕਾ ਪੀਲਾ ਹੋਣ ਲੱਗ ਜੇ ਫਲ ਤਾਂ ਉਹਨੂੰ ਤੁਸੀਂ ਤੋੜ ਕੇ 2-3 ਦਿਨਾਂ ਲਈ ਅਖਬਾਰ ਦੇ ਵਿੱਚ ਲਪੇਟ ਕੇ ਰੱਖ ਦੇਣਾ ਗਾ, ਉਦੋਂ ਬਾਅਦ ਤੁਹਾਡਾ ਫਲ ਜਿਹੜਾ ਤਿਆਰ ਹੋ ਜਾਂਦਾ ਹੈਗਾ। ਰੈੱਡ ਲੇਡੀ 786 ਦੇ ਫਲਾਂ ਦੇ ਵਿੱਚ ਬੀਜ ਬਹੁਤ ਘੱਟ ਹੁੰਦੇ ਨੇਗੇ।
ਤੇ ਜਿਹੜਾ ਸ਼ਾਰਟ ਡਿਊਰੇਸ਼ਨ ਕ੍ਰੌਪ ਹੈਗੀ ਇਹ, ਜਿਵੇਂ ਮੰਨ ਲਓ ਤੁਸੀਂ ਚੀਕੂ ਦੇ ਕੁਝ ਬੂਟੇ ਲਾ ਲਏ ਤਾਂ ਉਹਨਾਂ ਦੇ ਵਿੱਚ ਪਪੀਤਾ ਲਾ ਸਕਦੇ ਹੋ, ਕਿਉਂਕਿ ਚੀਕੂ ਨੇ 6-7 ਸਾਲ ਲੈ ਜਾਣੇ ਆਪਣੀ ਪ੍ਰੋਪਰ ਗਰੋਥ ਨੂੰ, ਤੇ ਉਦੋਂ ਤੱਕ ਤੁਸੀਂ ਪਪੀਤੇ ਤੋਂ ਫਲ ਲੈ ਕੇ ਇਹ ਤੋਂ ਫਾਰਗ ਹੋ ਸਕਦੇ ਹੋਗੇ। ਸੋ ਇਦਾਂ ਦੀਆਂ ਹੋਰ ਵੀ ਕਾਫੀ ਸਾਰੀਆਂ ਜਾਣਕਾਰੀਆਂ ਜਿਹੜੀਆਂ ਫਲਦਾਰ ਬੂਟਿਆਂ ਸੰਬੰਧੀ ਆਪਾਂ ਸਮੇਂ ਤੋਂ ਸਮੇਂ ਲੈ ਕੇ ਆਉਂਦੇ ਰਹਿੰਦੇ ਆ, ਉਹਨਾਂ ਸਾਰੀਆਂ ਨੂੰ ਜਾਣਨ ਲਈ ਤੁਸੀਂ ਸਾਡੇ ਨਾਲ ਜੁੜ ਸਕਦੇ ਹੋਗੇ। ਪੇਜ ਦੇ ਉੱਪਰ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਵੀਡੀਓ ਵਗੈਰਾ ਨੂੰ ਜਿਹੜਾ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਜਿਹੜੀ ਜਾਣਕਾਰੀ ਆਪਾਂ ਲੈ ਕੇ ਆਉਣੇ ਆ ਉਹ ਹੋਰ ਵੀਰਾਂ ਤੱਕ ਵੀ ਪਹੁੰਚ ਸਕੇ। ਤੇ ਬੂਟੇ ਤੁਸੀਂ ਜਿਹੜੇ ਬੁੱਕ ਦਿੱਤੇ ਗਏ ਨੰਬਰ ਤੇ ਕਰ ਸਕਦੇ ਹੋਗੇ। ਪ੍ਰੀ ਬੁਕਿੰਗ ਦਾ ਕੋਈ ਪ੍ਰਬੰਧ ਨਹੀਂ ਹੈਗਾ ਗਾ, ਤੁਸੀਂ ਪਹਿਲਾਂ ਆਓ ਤੇ ਪਹਿਲਾਂ ਲੈ ਜਾਓ ਦੇ ਆਧਾਰ ਤੇ ਤੁਸੀਂ ਬੂਟੇ ਆ ਕੇ ਲਿਜਾ ਸਕਦੇ ਹੋ। ਧੰਨਵਾਦ ਜੀ।